ਜਿਹੜੀ ਕੱਲ ਮੇਰੀਆਂ ਪਹਿਲਾਂ ਜਿਹੜੀਆਂ ਦੋ ਵੀਡੀਓ ਇੱਕ ਆਈਡੀ ਨੂੰ ਵਾਇਰਲ ਹੋਈ ਐ ਉਹ ਮੈਂ ਸੁਣ ਕੇ ਚੁੱਪ ਸੀ ਲੋਕਾਂ ਨੇ ਮੈਨੂੰ ਬਹੁਤ ਕੁਝ ਕਿਹਾ ਕਈ ਲੋਕ ਕਹਿੰਦੇ ਸੀ ਇਹਦੇ ਮਾਨਸਿਕ ਤਸੰਤੁਲਨ ਖਰਾਬ ਹੈ ਕਈ ਕਹਿੰਦੇ ਆ ਇਹ ਸਰਕਾਰੀ ਮੁੱਲੀ ਗੱਲ ਦੀ ਹੈ ਮੈਂ ਸਾਰਾ ਕੁਝ ਇਹ ਸੁਣ ਕੇ ਚੁੱਪ ਸੀ ਇੱਕ ਜਿਹੜਾ ਬਘੇਲਾ ਨਾਂ ਦਾ ਸ਼ਖਸ ਉਹਨੇ ਬਹੁਤ ਇਸ ਗੱਲ ਤੇ ਟਿੱਪਣੀ ਕੀਤੀ ਕੱਲ ਜਿਹੜੀ ਮਾਨਸਿੰਘ ਖਾਰਾ ਦੀ ਜਿਹੜੀ ਵੀਡੀਓ ਆਈ ਹੈ ਉਹਦੇ ਵਿੱਚ ਸਾਫ਼ ਕਿਹਾ ਵੀ ਪੱਪਲਪ੍ਰੀਤ ਨੇ ਆਹ ਕੁਛ ਕਿਹਾ ਤੇ ਨਾਲੇ ਉਹ ਫਾਸਾ ਹਸਲਾ ਮੇਰੇ ਫਤ ਦੀ 시ਦੀ ਦੇ ਨਾਲ ਹੈ ਕਿ ਇਹ ਮੇਰੇ ਨਾਲ ਕਿਉਂ ਇਹ ਕਰ ਰਹੀ ਹੈ ਮੈਂ ਇਹ ਸਾਰਿਆਂ ਨੂੰ ਦੱਸਣਾ ਚਾਹੁੰਨੀ ਐ ਕਿ ਨਾ ਤਾਂ ਮੈਂ ਮਾਨਸ ਕਰੂਗੀ ਆ ਨਾ ਮੈਂ ਮੇਰਾ ਮੈਂ ਸਰਕਾਰੀ ਆ ਮੈਂ ਆਹਦੇ ਪੁੱਤ ਦਾ ਦੁੱਖ ਰੋ ਕੇ ਰੋਇਆ ਉਹਨਾਂ ਵੀਡੀਓ ਵਿੱਚ ਉਹ ਸਿਆਲਾਂ ਨੇ ਵੀਡੀਓ ਮੇਰਾ ਵੋਟਾਂ ਨਾਲ ਕੋਈ ਲੈਣਾ ਦੇਣਾ ਨਹੀਂ ਨਾਮਾ ਵੋਟਾਂ ਕਰਕੇ ਪਾਈਆਂ ਕੋਈ ਜਿੱਤੇ ਤੇ ਕੋਈ ਹਾਰੇ ਮੇਰਾ ਪੁੱਤ ਤੇ ਦੋਵੇਂ ਪਿਓ ਬੋਤ ਸੰਵਿਧਾਨ ਤੋਂ ਉਲਟ ਸੀ ਪਰ ਇਹਨਾਂ ਨੇ ਸੰਵਿਧਾਨ ਦੀਆਂ ਹੁਣ ਉਹ ਤਾਂ ਜੇਡਾਂ ਆ ਇਹ ਸੰਵਿਧਾਨ ਦੇ ਬਰਾਬਰ ਭਉਤੇ ਆ ਜੇ ਆਹੀ ਕੁਛ ਕਰਨਾ ਸੀਗਾ ਤੇ ਮੇਰੇ ਪੁੱਤ ਨੂੰ ਕਿਉਂ ਮਰਵਾਇਆ ਆਪ ਤਾਂ ਮੈਂ ਇਹੀ ਗੱਲ ਕਹੀ ਆਪ ਤਾਂ ਜੇਲਾਂ ਵਿੱਚ ਬਹਿ ਕੇ ਜਾ ਕੇ ਉੱਥੋਂ ਜਿਹੜਾ ਸਾਰਾ ਕੁਝ ਵਾਇਰਲ ਹੋਇਆ ਜਿੱਦਣ ਪਪਲਪੁਰੀ ਤੇ 9 ਤਰੀਕ ਨੂੰ ਫੜਿਆ ਜਾਂਦਾ ਸਾਡੇ ਘਰੇ ਸੀਆਈਡੀ ਵਾਲਾ ਆਉਂਦਾ ਸੀਏ ਜਿਹੜਾ ਕੰਮਾਤਥ ਨੂੰ ਦਫ਼ਤਰ ਬੁਲਾਇਆ ਸੀਏ ਜਿਹੜਾ ਮੈਂ ਤਾਂ ਕਮੜੀ ਸੀ ਦੂਜੇ ਦਿਨ ਚਲੀ ਗਈ ਮੈਂ ਕਹ ਸੀ ਕਿਹੜਾ ਚੋਰ ਆ ਦੂਜੇ ਦਿਨ ਗਈ ਦੂਜੇ ਦਿਨ ਮੈਂ ਉੱਥੇ ਪਪਲ ਪ੍ਰੀਤ ਨੂੰ ਚਿੱਟੀ ਗੱਡੀ ਵਿੱਚ ਬੈਠਾ ਕੋਕਾ ਕੋਲਾ ਪੱਗ ਵੱਦੀ ਚਿੱਟੀ 셔ਟ ਪਾਈ ਮੈਂ ਵੇਖਿਆ ਤੇ ਮੈਂ ਵੇਖ ਕੇ ਪਾਸੇ ਰੰਮੂ ਕਰ ਲਿਆ 10 ਤਰੀਕ ਨੂੰ ਉਹ ਜਾਂਦਾ ਤੇ ਸਾਨੂੰ ਮਾਵਾਂ ਤੀਆਂ ਨੂੰ 10 ਤੋਂ 14 ਤੱਕ ਉੱਥੇ ਠਾਣੇ ਦੇ ਵਿੱਚ ਰੱਖਿਆ ਦਾ ਉੱਥੇ ਸਾਥੋਂ ਇਹ ਕਿਹਾ ਗਿਆ ਵੀ ਨਾ ਤੁਹਾਡਾ ਕਸੂਰ ਹੈ ਨਾ ਤੇਰੀ ਧੀ ਦਾ ਨਾ ਤੇਨੂੰ ਪਤਾ ਦਾ ਜਾਣ ਲੱਗਿਆ ਪਪਲਪਰੀ ਦੇ ਕੇ ਕਹਿ ਕੇ ਗਿਆ ਵੀ ਖੰਡੇ ਨੂੰ ਪਤਾ ਜੋ ਪਤਾ ਸਾਰਾ ਪਰ ਮੈਂ ਨਾ ਸਰਕਾਰ ਦੇ ਮੂੰਹ ਤੇ ਕਹਿਨੀ ਐ ਵੀ ਮੈਨੂੰ ਸਰਕਾਰ ਦੇ ਤੇ ਮੈਂ ਖੋਦ ਜਿਹੜੇ ਮੇਰੇ ਹੱਡਾਂ ਨਾਲ ਗਿੱਤ ਨੇ ਸਾਨੂੰ ਮੇਰੇ ਪੁੱਤ ਨੂੰ ਇੱਥੋਂ ਕਾਲ ਕਰਾਉਂਦੇ ਨੇ ਪੁਲਿਸ ਉਹ ਕਹਿੰਦਾ ਰਿਹਾ ਮੇਰੇ ਮਾਤੇ ਭੈਣ ਨੂੰ ਛੱਡੋ ਮੈਥੋਂ ਪੁੱਛੋ ਜਿਹੜਾ ਕੁਝ ਹੈਗਾ ਮੇਰਾ ਪੁੱਤ ਤਾਂ ਮਰਦੇ ਦਮ ਤੱਕ ਅਖੀਰ ਤੱਕ ਇਹੀ ਕਹਿੰਦਾ ਰਿਹਾ ਵੀ ਬੰਦੇ ਆਉਂਦੇ ਜਾਂ ਲੰਦੇ ਤੇ ਜਾਂਦੇ ਰਹਿੰਦੇ ਆ ਮੇਰਾ ਪਤ ਤੱਕ ਆਪਣੇ ਇੱਕੋਂ ਦਾ ਵਫਾ ਕਰ ਰਿਹਾ ਮੈਂ ਵੀ ਬੋਲਣ ਨੂੰ ਬਹੁਤ ਕੁਝ ਬੋਲ ਸਕਦੀ ਸੀ ਸਾਲ ਪਹਿਲਾਂ ਵੀ ਬੋਲ ਸਕਦੀ ਆ ਇਹ ਜਿਹੜੀ ਵੀਡੀਓ ਮੇਰੀ ਸਿਆਣਾ ਦੇ ਬਣੇ ਹੋਈ ਹੈ ਮੈਂ ਆਪ ਦਾ ਦੁੱਖ ਰੋਇਆ ਆਪ ਦੇ ਪੁੱਤ ਦਾ ਦੁੱਖ ਰੋਇਆ ਸੀ ਮੇਰਾ ਜਿਹੜਾ ਮੇਰੇ ਅੰਦਰੋਂ ਅੱਗ ਲੱਗੀ ਵੀ ਨਾ ਮੇਰੇ ਅੰਦਰ ਨੂੰ ਮੇਰਾ ਪੁੱਤ ਖੋਇਆ ਇਹਨਾਂ ਨੇ ਨਾਲ ਮਿਲ ਕੇ ਮੈਂ ਸਰਕਾਰਾਂ ਨੂੰ ਦੋਸ਼ ਦੋਸ਼ੀ ਕਹਿੰਦੀ ਆ ਸਰਕਾਰ ਸਭ ਤੋਂ ਵੱਡੀ ਦੋਸ਼ੀ ਹੈ ਸਰਕਾਰ ਦੇ ਨਾਲ ਜਿਹੜੇ ਮਰਵਾਉਣ ਵਾਲੇ ਮੇਰੇ ਪੁੱਤ ਨੂੰ ਇਹਨਾਂ ਨੇ ਕਲਿਊ ਦਿੱਤੇ ਸਾਰਾ ਕੁਝ ਦੱਸਿਆ ਜਿਹੜੇ ਜੱਥੇਬੰਦੀ ਦੇ ਨਿੱਜੀ ਗੱਲਾਂ ਸੀ ਉਹ ਸਰਕਾਰ ਨੂੰ ਕਿਵੇਂ ਪਤਾ ਸੀ ਮੇਰਾ ਪੁੱਤ ਹਰ ਇੱਕ ਗੱਲ ਤੇ ਪਿੱਟਦਾ ਰਿਹਾ ਜਿਹੜੇ ਨਾਲਾ ਕਾਂਡ ਹੋਇਆ ਉਦੋਂ ਵੀ ਮੇਰਾ ਪੁੱਤ ਪਿੱਟਿਆ ਤੁਸੀਂ ਨਾ ਜਾਓ ਫਿਰ ਜਿੱਦਣਾ ਦਸਤਾਰਬੰਦੀ ਹੋਈ ਉਦੋਂ ਵੀ ਮੇਰਾ ਪੁੱਤ ਪਿੱਟਿਆ ਵੀ ਗਦਾਰ ਚੜਾ ਲੇ ਮੇਰਾ ਪੁੱਤ ਹਰ ਇੱਕ ਗੱਲ ਮੈਨੂੰ ਕਹਿੰਦਾ ਰਿਹਾ ਮੇਰਾ ਪੁੱਤ ਕੌਮ ਦਾ ਵਫਾਦਾਰ ਸੀ ਤੇ ਵਫਾਦਾਰ ਰਿਹਾ ਅਸੀਂ ਨਾ ਕੋਈ ਸਰਕਾਰੀ ਆ ਮੈਂ ਅਸੀ ਸਰਕਾਰੀ ਬੋਲੀ ਬੋਲਦੀ ਆ ਪਰ ਮੈਨੂੰ ਟਾਰਗੇਟ ਨਾ ਕਰੋ ਮੇਰੇ ਕੋਲੇ ਬੋਲਣ ਨੂੰ ਬਹੁਤ ਕੁਝ ਪਿਆ ਮੈਂ ਇੱਕ ਮਾਂ ਸਵਰ ਕਰਕੇ ਬੈਠੀ ਆ ਮੇਰੇ ਢੋਲੇ ਚ ਮੇਰਾ ਪੁੱਤ ਖੋਇਆ ਮੈਂ ਸਵਰ ਕਰਕੇ ਬੈਠੀ ਆ ਇਹ ਮਾਂ ਰੋਲਾ ਪਾਉਂਦੀ ਫਿਰਦੀ ਆ ਇੱਕ ਵਾਰੀ ਪੁੱਛੇ ਇਹਨਾਂ ਨੇ ਆਣ ਕੇ ਮੈਂ ਮੇਰੇ ਪੁੱਤ ਦੀ ਇਹ ਫੋਟੋ ਨਹੀਂ ਲੱਗਣ ਦਿੰਦੀ ਵੀ ਕਹਿੰਦੇ ਇਹ ਫੋਟੋ ਨਹੀਂ ਲੱਗਣ ਦੇਣੀ ਇਹ ਦੁੱਕੀ ਦਾ ਬੰਦਾ ਤੁਸੀਂ ਕੌਮ ਸਾਰੇ ਦੱਸੇ ਮੇਰੇ ਪੁੱਤ ਦੁੱਕੀ ਦਾ ਸੀ ਕਿ ਉਹ ਲੱਖਾਂ ਦਾ ਸੀ ਇਹਨਾਂ ਨੇ ਮੈਨੂੰ ਇਸ ਗੱਲ ਦਾ ਗੁੱਸਾ ਹੈ ਜੇ ਕਹਵੇਂ ਨਾ ਭੋਗਤੇ ਨਾ ਨਹੀਂ ਬੋਲਣ ਤਾਂ ਮੈਂ ਕਿਉਂ ਨਹੀਂ ਬੋਲਣ ਤਾਂ ਮੈਨੂੰ ਡਿਗਰੂ ਘੜ ਦੇ ਵਿੱਚੋਂ ਇਹਨਾਂ ਨੇ ਇੱਕ ਵੀ ਅੱਖਰ ਲਿਖ ਕੇ ਨਹੀਂ ਭੇਜਿਆ ਮਾਂ ਮਾੜਾ ਕੰਮ ਹੋਇਆ ਅਸੀਂ ਤੇਰੇ ਨਾਲ ਮੇਰੇ ਪੁੱਤ ਨੇ ਸਾਰੀ ਜੱਥੇ ਬੰਦ ਸੌਪੀਆਂ ਸਾਰੇ ਕੋਸੇ ਦੀ ਝੋਲੀ ਪਾ ਦੇ ਮੈਨੂੰ ਇੱਕ ਵਾਰ ਤਾਂ ਕਹਿੰਦਾ ਮਾਂ ਅਸੀਂ ਤੇਰੇ ਨਾਲ ਹੈ ਇਹਨਾਂ ਨੇ ਕਿਸੇ ਵੀ ਪਰਿਵਾਰ ਦੇ ਜੀ ਨੇ ਮੇਰੀ ਬਾਤ ਨਹੀਂ ਪੁੱਛੀ ਸਵਾ ਇਹ ਆਣ ਕੇ ਐ ਕਹਿਣ ਲੱਗੇ ਵੀ ਇਹਨੂੰ ਕੈਂਸਰ ਮੇਰੇ ਪੁੱਤ ਨੂੰ ਕੋਈ ਕੈਂਸਰ ਨਹੀਂ ਸੀ ਮੇਰੇ ਪੁੱਤ ਦਾ ਜਦੋਂ ਹਸਪਤਾਲ ਜਾਂਦਾ ਉਸ ਦਿਨ 1.5 ਕਿਲੋ ਭਾਰ ਸੀ 14 ਦਿਨਾਂ ਵਿੱਚ 70 ਕਿਲੋ ਹੋ ਜਾਂਦਾ ਮੈਂ ਬਹੁਤ ਦੁਖੀ ਇਹਨਾਂ ਗੱਲਾਂ ਤੋਂ ਬਹੁਤ ਕੁਝ ਮੇਰੇ ਕੋਲ ਪਿਆ ਪਰ ਜੀਨੇ ਕਲੀਅਰ ਕਰਨ ਪੰਚ ਇਕੱਠਾ ਕਰ ਲੋ ਤਾਂ ਮੈਂ ਸਾਰਾ ਕੁਝ ਦੱਸੂਗੀ ਵੀ ਮੇਰੇ ਨਾਲ ਆ ਹੋਇਆ ਮੈਂ ਬਹੁਤ ਵਲਕ ਵਲਕੇ ਕਿੰਨੀ ਐ ਵੀ ਮੇਰਾ ਪੁੱਤ ਸਾਜ਼ਿਸ਼ ਨਾਲ ਮੁਕਾਇਆ ਗਿਆ ਸਰਕਾਰਾਂ ਦੇ ਨਾਲ ਰਲ ਕੇ ਸਰਕਾਰ ਬੇਦੋਚੀ ਦੀ ਸਭ ਤੋਂ ਵੱਡੀ ਸਰਕਾਰ ਹੈ ਜੇ ਮੇਰੇ ਪੁੱਤ ਤੇ ਮੋਦੀ ਨੇ ਕੇਸ ਪਾਇਆ ਸੀ ਸਾਡੇ ਘਰੇ ਇੱਕ ਵਾਰੀ ਪੁਲਿਸ ਨਹੀਂ ਆਈ ਹੁਣ ਜਦੋਂ ਇਹ ਗੱਲ ਹੋਈ ਆ ਝੰਡਾ ਲਾਉਣ ਦੀ ਤੇ ਉਧਰੋਂ ਇਧਰ ਅਜਨਾਲੇ ਵਾਲਾ ਕੰਮ ਹੋਇਆ ਉਦੋਂ ਅਜਨਾਲੇ ਵਾਲੇ ਕੰਮ ਤੋਂ ਮਗਰੋਂ 26 ਜਨਵਰੀ ਨੂੰ ਝੰਡਾ ਲਾਉਣ ਵਾਲੀ ਗੱਲ ਹੋਈ ਆ ਹਾਲਾਂਕਿ ਅਸੀਂ ਸਬੂਤ ਸਾਰੇ ਦਿੱਤੇ ਸਰਕਾਰ ਨੂੰ ਉਧਰਲੀ ਸਰਕਾਰ ਮੇਰੇ ਪੁੱਤ ਨੂੰ ਐਕਸੈਪਟ ਕਰਦੀ ਆ ਇਧਰਲੀ ਸਰਕਾਰ ਮੇਰੇ ਪੁੱਤ ਨੂੰ ਮਾਰਨ ਨੂੰ ਤਿਆਰ ਇਹ ਸਾਰਾ ਕੁਝ ਰਲਿਮਿਲੀ ਸਾਜ਼ਿਸ਼ ਆ ਮੈਂ ਬਰਦਾਸ਼ਤ ਕਰੀ ਮਿੱਠੀਆਂ ਸਬਰ ਕਰਕੇ ਕਿਉਂਕਿ ਮੈਂ ਰੱਬ ਦੇ ਪਹਾਣੇ ਨੂੰ ਮਿੱਠਾ ਕਰਕੇ ਮੰਨਿਆ ਮੇਰਾ ਪੁੱਤ ਵੀ ਸਬਰ ਕਰਕੇ ਚਲਾ ਗਿਆ ਉਹਨੇ ਵੀ ਅਖੀਰ ਤੇ ਗਿਆ ਬੰਦੇ ਆਉਂਦੇ ਜਾਂਦੇ ਆ ਤੇ ਕੌਣ ਚ ਦਫੜਦੀ ਪੈਣੀ ਸਟੈਂਡ ਤੇ ਰਹੋ ਦੱਸੋ ਮੈਨੂੰ ਲੋਕੋ ਸਾਡਾ ਸਟੈਂਡ ਥੜ ਗਿਆ ਕਿ ਇਹਨਾਂ ਦਾ ਥੜ ਗਿਆ ਮੈਨੂੰ ਦੱਸੋ ਮੈਥੋਂ ਪੁੱਛੋ ਬਹੁਤ ਕੁਝ ਬੋਲਣ ਨੂੰ